ਜਿਹੜਾ ਉਹਨਾਂ ਨੇ ਵੀਜ਼ਾ ਵੀ ਲਗਵਾ ਕੇ ਦਿੱਤਾ, ਉਹ ਵੀਜ਼ਾ ਵੀ ਉਹਨਾਂ ਨੇ ਨਹੀਂ ਲਗਵਾ ਕੇ ਦਿੱਤਾ, ਉਹ ਸਬ ਏਜੰਟ ਨੇ, ਜਿਵੇਂ ਦਲਾਲ ਨੇ, ਅੱਗੇ ਡੀਲਰ ਨੇ।
ਹੂੰ।
ਇਹਦੀ ਸ਼ੁਰੂਆਤ ਆ ਜਿਹੜੀ, ਇਹਦੀ ਸ਼ੁਰੂਆਤ ਤੁਹਾਡੇ ਪਹਿਲੇ ਡਿਸੀਜਨ ਤੋਂ ਹੁੰਦੀ ਆ। ਜਿਹੜਾ ਤੁਹਾਡਾ ਡਿਸੀਜਨ ਆ ਕਿ ਵੀਜ਼ਾ ਲੈ ਦਿਓ ਜੀ ਬਰੈਂਪਟਨ ਦਾ, ਪੈਸੇ ਬਾਅਦ ਵਿੱਚੋਂ ਲੈ ਲਿਓ, ਜਾਂ ਜੋ ਵੀ ਤੁਹਾਡੀ ਡੀਲ ਹੁੰਦੀ ਹੈ ਵੀ ਸਾਨੂੰ ਵੀਜ਼ਾ ਲੈ ਦਿਓ।
ਹੂੰ।
ਤੁਹਾਡਾ ਬੱਚਾ ਅਗਰ ਉਹਦੀ ਪ੍ਰੋਫਾਈਲ ਸਹੀ ਆ, ਉਹਦੇ ਛੇ ਬੈਂਡ ਆ, ਇੱਕ ਸਾਢੇ ਪੰਜ ਵੀ ਆ, ਜਾਂ ਮੰਨ ਲਓ ਉਹਦੇ ਸੱਠ ਪਰਸੈਂਟ ਮਾਰਕਸ ਆ, ਉਹਦਾ ਦੋ ਚਾਰ ਸਾਲ ਦਾ ਗੈਪ ਵੀ ਆ, ਤਾਂ ਵੀ ਤੁਹਾਡੇ ਬੱਚੇ ਨੂੰ ਨੱਬੇ ਪਰਸੈਂਟ ਵੀਜ਼ਾ ਮਿਲਣਾ ਹੀ ਮਿਲਣਾ।
ਜੀ।
ਕਿ ਉਹ ਸਿਰਫ ਵੀਜ਼ਾ ਲਵਾਉਣ ਤੱਕ ਦਾ ਹੀ ਕਿਉਂ ਧਿਆਨ ਰੱਖਦੇ, ਉਸ ਤੋਂ ਬਾਅਦ ਉਹ ਕੁਝ ਨਹੀਂ ਕਰਦੇ, ਉਹ ਕੁਝ ਕਰ ਵੀ ਨਹੀਂ ਸਕਦੇ।
ਹੂੰ।
ਬੇਸਿਕਲੀ ਜਿਹੜਾ ਉਹਨਾਂ ਨੇ ਵੀਜ਼ਾ ਵੀ ਲਗਵਾ ਕੇ ਦਿੱਤਾ, ਉਹ ਵੀਜ਼ਾ ਵੀ ਉਹਨਾਂ ਨੇ ਨਹੀਂ ਲਗਵਾ ਕੇ ਦਿੱਤਾ, ਉਹ ਸਬ ਏਜੰਟ ਨੇ, ਜਿਵੇਂ ਦਲਾਲ ਨੇ, ਅੱਗੇ ਡੀਲਰ ਨੇ।
ਹੂੰ।
ਉਹ ਕੀ ਕਰਦੇ ਆ, ਉਹ ਉਹ ਬੱਚਾ ਤੁਹਾਡਾ ਤੁਹਾਡੇ ਕੋਲੋਂ ਲੈਂਦੇ ਆ ਪਾਸਪੋਰਟ, ਤਾਂ ਉਹਦੀ ਆਫਰ ਲੈਟਰ ਅੱਗੇ ਕਿਸੇ ਕੋਲੋਂ ਅਪਲਾਈ ਕਰਦੇ ਆ। ਸੋ ਬੇਸਿਕਲੀ ਕੀ ਆ, ਇੱਕ ਦੁਕਾਨਾਂ ਖੁੱਲੀਆਂ ਹੋਈਆਂ ਨੇ ਫॉर ਡੂਇੰਗ ਨਥਿੰਗ, ਕੁਝ ਵੀ ਨਾ ਕਰਨ ਲਈ ਉਹਨਾਂ ਨੂੰ ਪੈਸੇ ਮਿਲਦੇ ਆ, ਆਪ ਕੁਝ ਨਹੀਂ ਕਰਨਾ।
ਹੂੰ।
ਮਤਲਬ ਕੰਪਨੀ ਨੇ ਕਿਸੇ ਨੇ ਮਾਲ ਬਣਾਇਆ, ਠੀਕ ਹੈ, ਉਹਨਾਂ ਦੀ ਦੁਕਾਨ ਤੱਕ ਕੋਈ ਹੋਰ ਦੇ ਕੇ ਗਿਆ, ਉਹ ਅੱਗੇ ਉਹਨਾਂ ਨੇ ਉਹ ਤੋਂ ਲੈ ਕੇ ਅੱਗੇ ਕਿਸੇ ਨੂੰ ਦੇਤਾ।
ਹੂੰ। ਹੂੰ।
ਮਤਲਬ ਕੁਝ ਵੀ ਆਪਦਾ ਨਹੀਂ ਆ, ਨਾ ਕੈਨੇਡਾ ਦੇ ਵਿੱਚ ਕਾਲਜ ਆਪਦਾ ਵਾ, ਨਾ ਉਧਰ ਕੋਈ ਲਿੰਕ ਨੇ ਆਪਣੇ, ਨਾ ਉਹਨਾਂ ਦੀ ਆਪ ਨੂੰ, ਨਾ ਉਹਨਾਂ ਦੀ ਆਪ ਦੀ ਟੀਮ ਨੂੰ ਪਤਾ ਵਾ ਕਿ ਇਸ ਪ੍ਰੋਫਾਈਲ ਨੂੰ ਕਿਹੜਾ ਕੋਰਸ ਦਿੱਤਾ ਜਾ ਸਕਦਾ ਜਾਂ ਕਿਹੜਾ ਬੈਟਰ ਆ।
ਹੂੰ।
ਬਸ ਉਹ ਹਾਂਜੀ, ਤੇ ਅਸੀਂ ਵੀ ਪੁੱਛਦੇ ਨਹੀਂ ਆ। ਜਿਵੇਂ ਹੁਣ ਸਾਡੇ ਮੇਨ ਜਿਹੜੇ ਸ਼ਹਿਰ ਨੇ ਉਹਨਾਂ 'ਚ ਹੀ ਆਫਿਸ ਨੇ ਸਾਰੇ, ਮੈਂ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਾਂ ਜਾਂ ਲੁਧਿਆਣੇ ਦੀ ਜਾਂ ਖੰਨੇ ਦੀ ਜਾਂ ਚੰਡੀਗੜ੍ਹ ਦੀ, ਇੱਥੋਂ ਦੇ ਬੱਚੇ ਅਵੇਅਰ ਨੇ, ਉਹ ਆ ਕੇ ਸਾਨੂੰ ਪੁੱਛਦੇ ਆ ਕਿ ਕਿਹੜਾ ਕਾਲਜ ਹੋਊਗਾ, ਕਿਹੜਾ ਕੋਰਸ ਹੋਊਗਾ, ਕਿਹੜਾ ਇਨਟੇਕ ਹੋਊਗਾ, ਆਹ ਕੋਰਸ ਦੀਆਂ ਕਰੀਅਰ ਓਪਰਚੁਨਿਟੀਜ਼, ਮਤਲਬ ਆਹ ਕੋਰਸ ਕਰਨ ਤੋਂ ਬਾਅਦ ਕਿੰਨੀਆਂ ਪੰਜ ਜਾਂ ਸੱਤ ਤਰ੍ਹਾਂ ਦੀਆਂ ਕਿਹੜੀਆਂ ਜੌਬਸ ਮਿਲਣਗੀਆਂ, ਇਹ ਸਾਰੀਆਂ ਗੱਲਾਂ ਪੁੱਛਦੇ ਆ।
ਹੂੰ।
ਬਟ ਜੇ ਮੈਂ ਛੋਟੇ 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 ਕਸਬੇ ਜਾਂ ਛੋਟੇ ਛੋਟੇ ਸ਼ਹਿਰਾਂ ਦੀ ਗੱਲ ਕਰਾਂ, ਉੱਥੇ ਜਿਹੜਾ ਫੋਕਸ ਆ, ਉਹ ਜਦੋਂ ਬੱਚੇ ਉਹਨਾਂ ਕੋਲ ਜਾਂਦੇ ਆ, ਉਹ ਪੁੱਛਦੇ ਆ, ਹਾਂਜੀ ਤੂੰ ਕੈਨੇਡਾ ਜਾਣਾ, ਬਸ ਤੈਨੂੰ ਕੈਨੇਡਾ ਭੇਜ ਦਾਂਗੇ, ਬਸ ਗੱਲ ਖਤਮ ਆ, ਤੈਨੂੰ ਕੈਨੇਡਾ ਜਾਣਾ, ਕੈਨੇਡਾ ਭੇਜ ਦਾਂਗੇ, ਕੈਨੇਡਾ 'ਚ ਕਿਹੜੀ ਜਗ੍ਹਾ ਜਾਣਾ, ਕਿੱਥੇ ਜਾਣਾ, ਇਹ ਤੇਰੀ ਟੈਨਸ਼ਨ ਨਹੀਂ ਹੈ, ਤੈਨੂੰ ਵੀਜ਼ਾ ਆ ਜਾਊਗਾ, ਬਸ ਇੰਨੇ ਪੈਸੇ ਦੇ ਜਾਓ, ਇੰਨੇ ਪੈਸੇ ਬਾਅਦ ਚੋਂ ਦੇਣੇ ਆ।
ਹੂੰ। ਹੂੰ। ਹੂੰ।
ਤੇ ਸਾਡਾ ਵੀ ਕੰਸਰਨ ਹੁੰਦਾ ਵੀ ਠੀਕ ਹੈ, ਸਾਨੂੰ ਕੀ ਲੈਣਾ ਦੇਣਾ ਵੀ ਅਸੀਂ ਕਿਹੜੇ ਕਾਲਜ ਦੇ ਵਿੱਚ ਜਾਣਾ, ਕਿਹੜੇ ਕੋਰਸ ਦੇ ਵਿੱਚ ਜਾਣਾ, ਕਿਹੜੇ ਇਨਟੇਕ ਦੇ ਵਿੱਚ ਜਾਣਾ, ਉਹ ਕੋਰਸ ਕਰਨ ਤੋਂ ਬਾਅਦ ਸਾਡੇ ਬੱਚੇ ਰੁਲਣਗੇ।
ਹੂੰ।
ਹੁਣ ਅੱਜ ਰੌਲਾ ਪੈ ਰਿਹਾ, ਬੱਚਿਆਂ ਨੂੰ ਕੰਮ ਹੈ ਨਹੀਂ, ਬੱਚਿਆਂ ਨੂੰ ਜੌਬ ਨਹੀਂ ਮਿਲਦੀਆਂ, ਬੱਚੇ ਭੁੱਖੇ ਮਰਦੇ ਆ, ਬੱਚਿਆਂ ਦਾ ਤਿੰਨ ਸਾਲ ਦਾ ਵਰਕ ਪਰਮਿਟ ਸੀ, ਉਹਨਾਂ ਨੇ ਹੋਰ ਦੋ ਦੋ ਸਾਲ ਵਧਾਤਾ, ਹੁਣ ਕਹਿੰਦੇ ਜੀ ਹੋਰ ਦੋ ਦੋ ਸਾਲ ਵਧਾ ਦਿਓ ਉਹਨੂੰ।
ਨਹੀਂ। ਹੂੰ। ਹੂੰ। ਹੂੰ।
ਫਿਰ ਜਾ ਜਾ ਕੇ ਕੋਈ ਕੁਛ ਵੀ ਨਹੀਂ ਲੱਭਦਾ, ਅਸਾਈਲਮ ਕੇਸ ਪਾ ਦਿੰਦੇ ਆ ਜੀ ਸਾਨੂੰ ਖਤਰਾ ਵਾ ਸਾਡੇ ਦੇਸ਼ ਤੋਂ, ਉਹ ਵੀ ਤੜਾ ਤੜ ਏਜੰਟ ਬੱਚਿਆਂ ਨੂੰ ਮਿਸਗਾਈਡ ਕਰੀ ਜਾ ਰਿਹਾ ਵੀ ਤੁਸੀਂ ਅਸਾਈਲਮ ਲਾ ਦਿਓ।
ਹੂੰ।
ਅਸਾਈਲਮ ਐਕਚੁਅਲ 'ਚ ਜਿਹਨੂੰ ਕੋਈ ਖਤਰਾ, ਪੁਲਿਸ ਕੇਸ ਆ। ਇੱਕ ਮੈਂ ਇਹਦੇ 'ਚ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਉਹਨਾਂ ਸਾਰੇ ਲੋਕਾਂ ਲਈ ਜਿਹੜੇ ਅਸਾਈਲਮ ਦਾ ਕੇਸ ਲਾਉਂਦੇ ਆ, ਉਹਨਾਂ ਲਈ ਜਾਂ ਜਿਨ੍ਹਾਂ ਨੂੰ ਉੱਧਰਲੇ ਏਜੰਟ ਗਾਈਡ ਕਰਦੇ ਆ, ਜਦੋਂ ਬੱਚਿਆਂ ਨੇ ਇਧਰੋਂ ਆਪਣੀ ਫਾਈਲ ਲਾਈ ਸੀ, ਉਹਨਾਂ ਨੇ ਪੀਸੀਸੀ ਦਿੱਤੀ ਸੀਗੀ, ਪੁਲਿਸ ਕਲੀਅਰੈਂਸ ਸਰਟੀਫਿਕੇਟ, ਸਾਡਾ ਸਾਰਾ ਰਿਕਾਰਡ ਸਾਫ਼ ਆ ਤੇ ਕੋਈ ਕੇਸ ਨਹੀਂ।
ਹੂੰ। ਹੂੰ
ਦੋ ਸਾਲਾਂ 'ਚ ਕੈਨੇਡਾ ਦੇ ਵਿੱਚ ਬੈਠ ਬੈਠ ਕੇ ਇੰਡੀਆ 'ਚ ਉਹਨਾਂ ਦੇ ਚਾਰ ਕੇਸ ਪੈ ਗਏ।
ਹੂੰ
ਸੋ ਐਵੇਂ ਦੀਆਂ ਫਿਰ ਉਹਨਾਂ ਨੂੰ ਮਿਸਗਾਈਡ ਕਰਦੇ ਆ, ਜਾਂ ਐਲ ਐਮ I A ਲੈ ਲਓ ਜੀ, ਪੱਚੀ ਲੱਖ ਦੀ ਲੈ ਲਓ, ਤੀਹ ਲੱਖ ਦੀ ਲੈ ਲਓ। ਇਹ ਕਿਉਂ ਹੁੰਦਾ?
ਬਿਲਕੁਲ।
ਇਹਦੀ ਸ਼ੁਰੂਆਤ ਆ ਜਿਹੜੀ, ਇਹਦੀ ਸ਼ੁਰੂਆਤ ਤੁਹਾਡੇ ਪਹਿਲੇ ਡਿਸੀਜਨ ਤੋਂ ਹੁੰਦੀ ਆ। ਜਿਹੜਾ ਤੁਹਾਡਾ ਡਿਸੀਜਨ ਆ ਕਿ ਵੀਜ਼ਾ ਲੈ ਦਿਓ ਜੀ ਬਰੈਂਪਟਨ ਦਾ, ਪੈਸੇ ਬਾਅਦ ਵਿੱਚੋਂ ਲੈ ਲਿਓ, ਜਾਂ ਜੋ ਵੀ ਤੁਹਾਡੀ ਡੀਲ ਹੁੰਦੀ ਹੈ ਵੀ ਸਾਨੂੰ ਵੀਜ਼ਾ ਲੈ ਦਿਓ।
ਹੂੰ ਹੂੰ ਜਾਂਦੀ ਹੈ
ਪਿਛਲੇ ਸੋਲਾਂ ਸਾਲਾਂ ਤੋਂ ਇੱਕੋ ਹੀ ਗੱਲ ਦਾ ਰੌਲਾ ਪਾਉਂਦਾ ਆ ਰਿਹਾ ਕਿ ਵੀਜ਼ਾ ਤਾਂ ਤੁਹਾਨੂੰ ਮਿਲਣਾ ਹੀ ਮਿਲਣਾ ਵਾ। ਤੁਹਾਡਾ ਬੱਚਾ ਅਗਰ ਉਹਦੀ ਪ੍ਰੋਫਾਈਲ ਸਹੀ ਆ, ਉਹਦੇ ਛੇ ਬੈਂਡ ਆ, ਇੱਕ ਸਾਢੇ ਪੰਜ ਵੀ ਆ, ਜਾਂ ਮੰਨ ਲਓ ਉਹਦੇ ਸੱਠ ਪਰਸੈਂਟ ਮਾਰਕਸ ਆ, ਉਹਦਾ ਦੋ ਚਾਰ ਸਾਲ ਦਾ ਗੈਪ ਵੀ ਆ, ਤਾਂ ਵੀ ਤੁਹਾਡੇ ਬੱਚੇ ਨੂੰ ਨੱਬੇ ਪਰਸੈਂਟ ਵੀਜ਼ਾ ਮਿਲਣਾ ਹੀ ਮਿਲਣਾ।
ਜੀ, ਹੂੰ
ਸੋ ਤੁਸੀਂ ਇਹ ਕਿਉਂ ਕਹਿੰਦੇ ਹੋ ਉਹਨਾਂ ਨੂੰ ਜਾ ਕੇ ਵੀ ਜਿਵੇਂ ਕਿਵੇਂ ਮਰਜ਼ੀ ਕਰਕੇ ਵੀਜ਼ਾ ਲੈ ਦਿਓ, ਹਨਾ? ਆਪਣੀ ਡੈਸਪਰੇਟ ਕਿਉਂ ਹੁੰਨੇ ਹੋ ਤੁਸੀਂ ਜਾ ਕੇ?
ਇਹ ਬਹੁਤ ਵੱਡਾ ਪੁਆਇੰਟ ਹੈ ਸੰਧੂ ਸਾਹਿਬ। ਹਾਂ ਬਿਲਕੁਲ।